ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਹੀ ਵਧੀਆ ਵੀਡੀਓ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜੇ ਲੋਕ ਘੱਟ ਬੋਲਦੇ ਆ ਉਹਨਾਂ ਦੀਆਂ ਖਾਸ ਗੱਲਾਂ। ਤਿੰਨ ਚਾਰ ਗੱਲਾਂ ਨੇ ਜਿਹੜੀਆਂ ਉਹਨਾਂ ਵਿੱਚ ਬਹੁਤ ਖਾਸ ਹੁੰਦੀਆਂ, ਉਹਨਾਂ ਨੂੰ ਖਾਸ ਬਣਾ ਦਿੰਦੀਆਂ ਨੇ। ਉਹ ਕਿਹੜੀਆਂ ਗੱਲਾਂ ਨੇ? ਵੈਸੇ ਤਾਂ ਕਈ ਲੋਕ ਕਹਿੰਦੇ ਨੇ ਜੀ ਜਿਹੜੇ ਬੰਦੇ ਘੱਟ ਬੋਲਦੇ ਆ ਹਨਾ, ਉਹ ਘੱਟ ਸਿਆਣੇ ਹੁੰਦੇ ਆ, ਉਹਨਾਂ ਨੂੰ ਘੱਟ ਸਮਝ ਹੁੰਦੀ ਆ, ਪਰ ਇਹ ਚੀਜ਼ ਬਿਲਕੁਲ ਗਲਤ ਆ ਨਾ। ਇਹਦੇ ਆਪੋਜ਼ਿਟ ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੇ ਬੰਦੇ ਘੱਟ ਬੋਲਦੇ ਆ, ਘੱਟ ਬੋਲਣ ਵਿੱਚ ਯਕੀਨ ਰੱਖਦੇ ਆ, ਉਹ ਬੰਦੇ, ਉਹਨਾਂ ਬੰਦਿਆਂ ਵਿੱਚ ਕਿਹੜੀਆਂ ਖਾਸ ਚੀਜ਼ਾਂ ਹੁੰਦੀਆਂ ਨੇ ਬਾਕੀਆਂ ਦੇ ਨਾਲੋਂ, ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੇ ਬੰਦੇ ਬਹੁਤ ਘੱਟ ਬੋਲਦੇ ਆ ਹਨਾ। ਮੰਨ ਲਓ ਦੋ ਤਿੰਨ ਬੰਦੇ ਬੈਠੇ ਆ, ਕੋਈ ਡਿਸਕਸ ਚੱਲ ਰਹੀ ਆ, ਤਾਂ ਜਿਹੜਾ ਬੰਦਾ ਘੱਟ ਬੋਲਦਾ ਉਹ ਸਾਹਮਣੇ ਵਾਲੇ ਬੰਦੇ ਦੀ ਜਿਹੜੀ ਵੀ ਗੱਲ ਹੋਊਗੀ ਉਹਨੂੰ ਪੂਰੇ ਗੌਰ ਨਾਲ ਸੁਣੂਗਾ, ਵਿੱਚ ਵਿਚਾਲੇ ਨਹੀਂ ਟੋਕੂਗਾ। ਕਿਉਂਕਿ ਕੋਈ ਵੀ ਗੱਲ ਜਦੋਂ ਆਪਾਂ ਕਿਸੇ ਦੀ ਸੁਣਦੇ ਆ ਤਾਂ ਹਨਾ, ਆਪਾਂ ਨੂੰ ਜਦੋਂ ਜਿੰਨਾ ਤੱਕ ਪੂਰੀ ਗੱਲ ਪਤਾ ਨਹੀਂ ਹੁੰਦੀ, ਆਪਾਂ ਉਹਦਾ ਉਹ ਨਹੀਂ ਕਰ ਸਕਦੇ, ਰਿਪਲਾਈ ਨਹੀਂ ਦੇ ਸਕਦੇ ਨਾ। ਜਦੋਂ ਪੂਰੀ ਗੱਲ ਸੁਣ ਲੈਂਦਾ ਘੱਟ ਬੋਲਣ ਵਾਲਾ ਬੰਦਾ, ਫੇਰ ਉਹ ਉਹਦਾ ਡਿਸੀਜਨ ਲੈਂਦਾ ਵੀ ਹਾਂ ਯਾਰ ਤੂੰ ਸਹੀ ਹੈ ਜਾਂ ਗਲਤ ਆ ਹਨਾ। ਇਸ ਲਈ ਉਹ ਹਰੇਕ ਬੰਦੇ ਦੀ ਗੱਲ ਨੂੰ ਧਿਆਨ ਨਾਲ ਸੁਣਦੇ ਆ ਤੇ ਉਹ ਤੇ ਵਿਚਾਰ ਕਰਦੇ ਵੀ ਹਾਂ ਇਹ ਕਿੱਦਾਂ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ, ਫੇਰ ਹੀ ਕੋਈ ਰਿਪਲਾਈ ਕਰਦੇ ਨੇ ਉਹ, ਠੀਕ ਹੈ ਜੀ। ਉਹ ਘੱਟ ਬੋਲਣ ਵਾਲਿਆਂ ਦੀ ਇਹ ਸਭ ਤੋਂ ਵੱਡੀ ਇੱਕ ਖਾਸੀਅਤ ਹੁੰਦੀ ਹੈ ਜੀ। ਦੂਜੇ ਨੰਬਰ ਤੇ ਜਿਹੜੇ ਬੰਦੇ ਘੱਟ ਬੋਲਦੇ ਆ ਉਹ ਜੀ ਉਹਨਾਂ ਦਾ ਫੋਕਸ ਬਹੁਤ ਤਗੜਾ ਹੁੰਦਾ ਆ ਹਨਾ। ਫੋਕਸ ਕਹਿਣ ਤੋਂ ਮੀਨ ਉਹ ਬੋਲਣ 'ਚ ਘੱਟ ਤੇ ਐਕਸ਼ਨ ਲੈਣ 'ਚ ਜ਼ਿਆਦਾ ਯਕੀਨ ਰੱਖਦੇ ਆ। ਵੀ ਜੇ ਉਹਨਾਂ ਨੇ ਕੋਈ ਚੀਜ਼ ਕਰਨੀ ਹੈ ਤਾਂ ਉਹ ਗੱਲਾਂ 'ਚ ਹੀ ਨਹੀਂ ਮਾਰਦੇ, ਹਾਂ ਯਾਰ ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ, ਮੈਂ ਫਲਾਨਾ ਕਰ ਦੇਣਾ, ਉਹ ਕਰਕੇ ਹੀ ਦਿਖਾਉਂਦੇ ਆ, ਠੀਕ ਹੈ ਜੀ। ਵੀ ਬੋਲਣ ਨਾਲੋਂ ਕਰਕੇ ਦਿਖਾਓ ਜੇ ਤੁਸੀਂ ਕੁਝ ਕਰਨਾ ਹੈ, ਠੀਕ ਹੈ ਜੀ। ਇਹ ਇੱਕ ਦੂਸਰੀ ਖਾਸ ਗੱਲ ਹੁੰਦੀ ਹੈ ਘੱਟ ਬੋਲਣ ਵਾਲਿਆਂ 'ਚ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜੇ ਘੱਟ ਬੋਲਣ ਵਾਲੇ ਬੰਦੇ ਹੁੰਦੇ ਆ ਉਹ ਬਹਿਸਬਾਜ਼ੀ ਤੋਂ ਦੂਰ ਹੁੰਦੇ ਨੇ ਹਨਾ। ਇਹ ਨੈਚੁਰਲੀ ਹੈ, ਜਿਹੜਾ ਬੰਦਾ ਘੱਟ ਬੋਲੂਗਾ ਉਹਨੇ ਬਹਿਸ ਕੀ ਕਰਨੀ ਹੈ। ਜਿਹੜੇ ਬੰਦੇ ਨੂੰ ਜ਼ਿਆਦਾ ਬੋਲਣ ਦੀ ਆਦਤ ਹੋਗੀ, ਬਹਿਸਬਾਜ਼ੀ ਵਿੱਚ ਉਹੀ ਪੈਂਦਾ ਹੈ ਹਨਾ। ਜੇ ਕਿਤੇ ਕੋਈ ਲੜਾਈ ਝਗੜਾ ਹੋ ਜਾਏ ਤਾਂ ਉਹ ਫਿਰ ਬਹਿਸਬਾਜ਼ੀ ਉਹ ਵੱਧਦੀ ਜਾਂਦੀ ਵੱਧਦੀ ਜਾਂਦੀ ਆ। ਇਸ ਲਈ ਜਿਹੜਾ ਘੱਟ ਬੋਲਣ ਵਾਲਾ ਬੰਦਾ ਹੁੰਦਾ ਉਹ ਲੜਾਈ ਝਗੜੇ ਤੋਂ ਦੂਰ ਰਹਿੰਦਾ, ਕਿਉਂਕਿ ਉਹਨੂੰ ਪਤਾ ਵੀ ਲੜਾਈ ਝਗੜਾ ਕਰਾਂਗੇ, ਬਹਿਸ ਕਰਾਂਗੇ ਤੇ ਸਾਡਾ ਹੀ ਸਮਾਂ ਖਰਾਬ ਹੋਣਾ ਹਨਾ। ਇਹ ਤੀਸਰੀ ਇੱਕ ਵੱਡੀ ਖਾਸ ਗੱਲ ਹੁੰਦੀ ਹੈ ਜਿਹੜੇ ਬੰਦੇ ਘੱਟ ਬੋਲਦੇ ਆ ਜੀ। ਚੌਥੇ ਨੰਬਰ ਤੇ ਘੱਟ ਬੋਲਣ ਵਾਲੇ ਬੰਦਿਆਂ 'ਚ ਇੱਕ ਖਾਸ ਗੱਲ ਇਹ ਹੁੰਦੀ ਹੈ ਕਿ ਉਹ ਆਪਣੇ ਆਪ ਦੀ ਗੱਲ ਨੂੰ ਜੇ ਕਿਸੇ ਨੂੰ ਸਮਝਾਉਣਾ ਤਾਂ ਬਹੁਤ ਹੀ ਥੋੜ੍ਹੇ ਲਫ਼ਜ਼ਾਂ ਦੇ ਵਿੱਚ, ਥੋੜ੍ਹੇ ਸ਼ਬਦਾਂ ਵਿੱਚ ਸਮਝਾ ਦਿੰਦਾ ਗੱਲ ਨੂੰ ਕਹਿ ਕੇ, ਤੇ ਸਮਝੇ ਸਾਹਮਣੇ ਵਾਲਾ ਬੰਦਾ ਵੀ ਉਸ ਚੀਜ਼ ਨੂੰ ਸਮਝ ਜਾਂਦਾ, ਕਿਉਂਕਿ ਉਸ ਬੰਦੇ ਦੀ ਕਹਿਣ ਦਾ ਤਰੀਕਾ ਹੀ ਇੱਦਾਂ ਹੁੰਦਾ, ਛੋਟੇ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਉਹਨੇ ਗੱਲ ਕਹਿ ਦੇਣੀ, ਕਲੀਅਰ ਕਰ ਦੇਣੀ ਆ। ਸੋ ਇਹ ਜਿਹੜੀਆਂ ਚਾਰ ਗੱਲਾਂ ਘੱਟ ਬੋਲਣ ਵਾਲੇ ਬੰਦਿਆਂ ਨੂੰ ਇੱਕ ਖਾਸ ਬਣਾ ਦਿੰਦੀਆਂ ਬਾਕੀ ਲੋਕਾਂ ਦੇ ਨਾਲੋਂ। ਹੁਣ ਤੁਹਾਡੇ ਨਾਲ ਜਿਹੜੇ ਲੋਕ ਵਿਚਰਦੇ ਨੇ ਉਹ ਘੱਟ ਬੋਲਦੇ ਆ, ਜ਼ਿਆਦਾ ਬੋਲਦੇ ਆ, ਇਹ ਤੁਸੀਂ ਦੇਖਣਾ ਵੀ ਹੈ ਨਾ ਕਿਹੜੇ ਬੰਦੇ 'ਚ ਕਿੰਨੀ ਸਮਝ ਆ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. ਸਤਿ।